ਪਿਛਲੇ ਕਈ ਦਿਨਾਂ ਤੋਂ ਸੂਬੇ ਅੰਦਰ ਵੱਖ-ਵੱਖ ਥਾਵਾਂ ਤੇ ਕਣਕ ਦੀ ਨਾੜ ਨੂੰ ਅੱਗ ਲਗਾਉਣ ਦੀਆਂ ਘਟਨਾਵਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਜਿਸ ਨਾਲ ਇਸ ਅੱਗ ਦੀ ਲਪੇਟ ਵਿੱਚ ਆਉਣ ਕਰਕੇ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋ ਰਿਹਾ ਹੈ। ਇਸ ਸੰਬੰਧੀ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਆਗੂ ਜਸਵੰਤ ਸਿੰਘ ਭੱਠਲ ਅਤੇ ਪਰਮਜੀਤ ਸਿੰਘ ਬੱਬਰ ਨੇ ਕਿਸਾਨਾਂ ਨੂੰ ਆਪਣੇ ਖੇਤਾਂ ਵਿੱਚ ਅੱਗ ਨਾ ਲਾਉਣ ਦੀ ਅਪੀਲ ਕਰਦਿਆਂ ਆਖਿਆ ਕਿ ਇਸ ਨਾਲ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਤਾਂ ਹੋ ਹੀ ਰਿਹਾ ਹੈ, ਪਰ ਵਾਤਾਵਰਣ ਨੂੰ ਵੀ ਭਾਰੀ ਨੁਕਸਾਨ ਪਹੁੰਚ ਰਿਹਾ ਹੈ। ਉਨ੍ਹਾਂ ਕਿਹਾ ਕਿ ਖੇਤਾਂ ਵਿੱਚ ਅੱਗ ਲਗਾਉਣ ਵਾਲੇ ਕਿਸਾਨਾਂ ਤੇ ਜੇਕਰ ਪ੍ਰਸ਼ਾਸਨ ਕੋਈ ਕਾਰਵਾਈ ਕਰਦਾ ਹੈ ਤਾਂ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਉਸ ਕਿਸਾਨ ਦਾ ਸਾਥ ਨਹੀਂ ਦੇਵੇਗੀ।
ਗੜ੍ਹਸ਼ੰਕਰ ਵੱਲੋਂ ਸਮੂਹ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਬਹੁਤ ਵਧੀਆ ਸਾਰੇ ਇਨਸਾਨ ਆ, ਕਿਉਂਕਿ ਸਾਨੂੰ ਗੁਰੂ ਸਾਹਿਬ ਦਾ ਜਿਹੜਾ ਫਿਲਾਸਫਾ ਹੈਗਾ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਅਸੀਂ ਉਸ ਚੀਜ਼ ਨੂੰ ਭੁਲਾ ਕੇ ਅਸੀਂ ਆਪਣੇ ਜੀਵ ਜੰਤੂ, ਆਪਣੇ ਵਾਤਾਵਰਨ ਨੂੰ ਖਰਾਬ ਕਰਨ ਵਾਲੇ ਪਾਸੇ ਜਾ ਰਹੇ ਆ। ਸੋ ਵੀਰੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਜਦੋਂ ਵੀ ਆਪਾਂ ਅੱਗ ਲਾਉਂਦੇ ਆ, ਉਹਦੇ ਵਿੱਚ ਸਾਡੀ ਜ਼ਮੀਨ ਦੇ ਉੱਤੇ ਜਿੰਨੇ ਰੱਖ ਰਖਾਅ ਕਰਨੇ ਵਾਲੇ ਜੀਵ ਜੰਤੂ ਆ, ਬਹੁਤ ਸਾਡੀ ਜ਼ਮੀਨ ਦੀ ਜਿਹੜੀ ਉਪਜ ਵਧਾਉਣੇ ਵਾਲੇ ਜੀਵ ਜੰਤੂ ਆ, ਅਸੀਂ ਉਹਨਾਂ ਨੂੰ ਵੀ ਨਾਲ ਸਾੜ ਦਿੰਦੇ ਆ। ਸੋ ਵੀਰੋ, ਬੇਨਤੀ ਆ ਕਿ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ, ਕਿਉਂਕਿ ਕੱਲ੍ਹ ਨੂੰ ਕੋਈ ਵੀ ਕਿਸਾਨ ਯੂਨੀਅਨ, ਕੋਈ ਵੀ ਬੰਦਾ, ਕੋਈ ਵੀ ਇਨਸਾਨ ਇਹ ਨਹੀਂ ਚਾਹੁੰਦਾ ਕਿ ਅਸੀਂ ਆਪਣਾ ਵਾਤਾਵਰਨ ਖਰਾਬ ਕਰੀਏ। ਪਰ ਅਸੀਂ ਪਤਾ ਨਹੀਂ ਕਿਹੜੇ ਸਵਾਰਥਾਂ ਦੇ ਵਿੱਚ ਪੜੇ ਹਾਂ, ਕੀ ਸਾਨੂੰ ਮਿਲਦਾ ਅੱਗ ਲਾ ਕੇ। ਮੈਂ ਖੁਦ ਵੀ 40-50 ਕਿੱਲੇ ਦੀ ਖੇਤੀ ਕਰਦਾ ਕਿ ਮੈਨੂੰ ਲਗਭਗ 10-12 ਸਾਲ ਹੋ ਗਏ, ਮੈਂ ਕਦੇ ਖੇਤ ਦੇ ਵਿੱਚ ਅੱਗ ਨਹੀਂ ਲਾਈ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਅਸੀਂ ਰਸਤੇ ਵਿੱਚ ਦੇਖਦੇ ਆ ਕਿਤੇ ਕੋਈ ਬੱਚਿਆਂ ਦੇ ਐਕਸੀਡੈਂਟ ਹੋ ਗਏ, ਬੱਚੇ ਹੋ ਗਏ, ਉਹਨਾਂ ਮਾਵਾਂ ਨੂੰ ਪੁੱਤ, ਮਾਵਾਂ ਨੂੰ ਧੀਆਂ, ਉਹ ਕਿੱਥੋਂ ਮਿਲਣੀਆਂ ਨੇ? ਆ ਹੁਣੇ ਪਰਸੋਂ ਦੀ ਗੱਲ ਹੈ ਕਿ ਉਹ ਟਰੱਕ ਵੀ ਵਿਚਾਰਾ ਸੜਕ ਦੇ ਉੱਤੇ ਉਹ ਟਰੱਕ ਖੜਾ ਸੀ, ਉਹ ਵੀ ਜਲ ਗਿਆ, ਨਾਲ ਕਣਕ ਸੀ, ਉਹ ਵੀ ਵਿੱਚ ਉਹਦੇ ਜਲ ਗਈ। ਤੇ ਅਸੀਂ ਕਿੰਨਾ ਆਪਣਾ ਨੁਕਸਾਨ ਕਰ ਰਹੇ ਹਾਂ। ਸੋ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀਰੋ, ਇਸ ਚੀਜ਼ ਤੋਂ ਗੁਰੇਜ਼ ਕਰੋ ਕਿ ਕੱਲ੍ਹ ਨੂੰ ਫੇਰ ਤੁਸੀਂ ਕਹੋਗੇ ਵੀ ਕਿਸਾਨ ਯੂਨੀਅਨ ਸਾਡੇ ਨਾਲ ਨਹੀਂ ਖੜੀ, ਫਿਰ ਅਸੀਂ ਉਹਦੇ ਵਿੱਚ ਨਹੀਂ ਕਿਸੇ ਦਾ ਵੀ ਸਾਥ ਦੇਵਾਂਗੇ।
ਅਸੀਂ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਸਮੂਹ ਮੈਂਬਰ ਸਭ ਤੋਂ ਪਹਿਲਾਂ ਇਸ ਗੱਲ ਦਾ ਬਿਲਕੁਲ ਵਿਰੋਧ ਕਰਦੇ ਹਾਂ ਜਿਹੜੇ ਕਿਸਾਨ ਆਪਣੇ ਖੇਤਾਂ ਦੇ ਵਿੱਚ ਅੱਗ ਲਾਉਂਦੇ ਆ। ਅੱਗ, ਅਸੀਂ ਰੋਜ਼ ਗੁਰਬਾਣੀ ਪੜ੍ਹਦੇ ਹਾਂ, ਸਵੇਰੇ ਸ਼ਾਮ ਪੜ੍ਹਦੇ ਹਾਂ, ਦੋਹਾ ਚੀਕ ਚੀਕ ਕੇ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਰ ਅਸੀਂ ਆਪਣੇ ਹੱਥਾਂ ਦੇ ਨਾਲ ਇਸ ਵਾਤਾਵਰਨ ਨੂੰ, ਪਵਨ ਨੂੰ ਗੰਧਲਾ ਕਰ ਰਹੇ ਹਾਂ। ਸਾਡੇ ਖੇਤਾਂ ਦੇ ਵਿੱਚ ਕਈ ਮਿੱਤਰ ਕੀੜੇ ਹੁੰਦੇ ਆ, ਜਿਹੜੀ ਸਾਡੀ ਫਸਲ ਨੂੰ, ਸਾਡੀ ਜ਼ਮੀਨ ਨੂੰ ਉਪਜਾਊ ਕਰਨ ਦੇ ਵਿੱਚ ਬਹੁਤ ਸਹਾਇਕ ਹੁੰਦੇ ਆ, ਪਰ ਅੱਗ ਲਾਉਣ ਦੇ ਨਾਲ ਇਹ ਸਾਰੇ ਮਿੱਤਰ ਕੀੜੇ ਜਲ ਜਾਂਦੇ ਆ। ਫਿਰ ਜ਼ਮੀਨ ਨੂੰ ਉਪਜਾਊ ਬਣਾਉਣ ਦੇ ਲਈ ਸਾਨੂੰ ਮਹਿੰਗੀਆਂ ਖਾਦਾਂ, ਖੁਰਾਕਾਂ ਪਾਉਣੀਆਂ ਪੈਂਦੀਆਂ। ਸੋ ਸਾਡੇ ਵੱਲੋਂ ਕਿਸਾਨ ਯੂਨੀਅਨ, ਸ਼ੇਰੇ ਪੰਜਾਬ ਕਿਸਾਨ ਯੂਨੀਅਨ ਵੱਲੋਂ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਅੱਗ ਵਾਲੇ ਪਾਸੇ ਨਾ ਲਾਓ। ਹੋਰ ਬਹੁਤ ਤਰੀਕੇ ਹੈਗੇ ਜਿੱਥੇ 50-60 ਹਜ਼ਾਰ ਤੁਸੀਂ ਹੋਰ ਚੀਜ਼ਾਂ ਦੇ ਉੱਤੇ ਖਰਚ ਦਿੰਦੇ, 5-4 ਹਜ਼ਾਰ ਦਾ ਡੀਜ਼ਲ ਲੱਗਦਾ। ਤੁਸੀਂ ਖੇਤ ਨੂੰ ਦੋ ਵਾਰ ਵਾਹ ਦਿਓ ਤਵੀਆਂ ਦੇ ਨਾਲ, ਖੇਤ ਦੇ ਵਿੱਚ ਇੱਕ ਸਾਰਾ ਕੁਝ ਰਲ ਜਾਂਦਾ। ਸੋ ਬੇਨਤੀ ਹੈ ਇਹ ਕਿ ਤੁਸੀਂ ਇਦਾਂ ਦਾ ਕੰਮ ਨਾ ਕਰੋ। ਫਿਰ ਸਰਕਾਰ ਸਖਤ ਕਦਮ ਚੱਕਦੀ ਹੈ, ਸਾਡੇ ਤੱਕ ਗੱਲ ਪਹੁੰਚਦੀ ਹੈ, ਫਿਰ ਸਾਨੂੰ ਮਜਬੂਰਨ ਸਖਤ ਕਦਮ ਚੱਕਣੇ ਪੈਂਦੇ ਆ।